ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਇਹਦੇ ਨਾਲ ਹੀ ਅੱਜ ਦਾ Vlog ਕਰਦੇ ਹਾਂ ਸਟਾਰਟ। ਤੇ ਦੁਪਹਿਰ ਦੇ ਵੱਜ ਗਏ ਇੱਕ, ਤੇ ਅਸੀਂ ਲੈ ਕੇ ਆਏ ਸੀ ਚਾਰ ਪੰਜ ਕਿਲੋ ਇਕੱਠੇ ਅੰਬ, ਦਸਹਿਰੀ ਅੰਬ। ਤੇ ਅਸੀਂ ਸੋਚਿਆ ਉਹ ਮੁੱਕਦੇ ਨਹੀਂ ਸੀ ਪਏ, ਅਸੀਂ ਸੋਚਿਆ ਵੀ ਕੁਝ ਬਣਾਉਣੇ ਆ, ਤੇ ਅਸੀਂ ਬਣਾਉਣ ਲੱਗਿਆ ਹੁੰਦਾ Mango shake. ਫਿਰ ਕੀ ਲੱਗਦਾ ਤੁਹਾਨੂੰ ਵੀ Mango shake ਬਣ ਜਾਏਗਾ?
ਬਣ ਜਾਏਗਾ, ਅੰਬ ਤਾਂ ਅੰਬ ਹੀ ਨੇ।
ਤੇ ਇਹ ਨੇ ਆਪਣੇ ਅੰਬ, ਤੇ ਚਲੋ ਬਣਾ ਕੇ ਵੇਹਨੇ ਆਪਾਂ।
ਬਣਾਵਾਂਗੇ।
ਬਣੇਗਾ ਤਾਂ ਸਹੀ, ਪਰ ਇਹਦੇ ਚ ਨਾ ਉਹ ਥੋੜੇ ਜਿਹੇ ਧਾਗਾ ਟਾਈਪ ਜਿਹਾ ਹੁੰਦਾ ਹੈ ਨਾ।
ਕੁਛ ਨਹੀਂ ਆਣਾ, ਵਧੀਆ ਬਣ ਜਾਏਗਾ।
ਚਲੋ ਜੀ, ਆਪਾਂ ਬਣਾ ਕੇ ਵੇਹਨੇ ਆ। ਕੀ ਬਣਦਾ।
ਥੋੜਾ ਛਿੱਲਣੇ ਔਖੇ ਨੇ, ਵੱਡੇ ਅੰਬ ਸੌਖੇ ਹੋ ਜਾਂਦੇ ਨੇ।
ਤੇ ਆਪਾਂ ਪਾਵਾਂਗੇ ਆਪਣੇ, ਆਪਾਂ ਦੁੱਧ ਨਹੀਂ ਪਾਉਣਾ, ਆਪਾਂ ਪਾਵਾਂਗੇ ਦੁੱਧ ਦੀ ਕਰੀਮ, ਤੇ ਵਿੱਚ ਪਾਵਾਂਗੇ ਖੰਡ ਪੀਸੀ ਹੋਈ ਤੇ ਕਾਜੂ ਬਦਾਮ ਵੀ ਪਾਵਾਂਗੇ ਆਪਾਂ।
ਕਾਜੂ ਤੇ ਬਦਾਮ ਪੀ ਕੇ ਰੱਖੇ ਸੀ।
ਤੇ ਕਾਜੂ ਛਿੱਲੇ ਸੀ, ਚਲੋ ਇਹ ਬਦਾਮ ਛਿੱਲ ਲਏ, ਤੇ ਇੱਧਰ ਪਈ ਹੈ ਬਰਫ਼।
ਹਾਂ, ਬਦਾਮ ਛਿੱਲ ਦਿੱਤੇ।
ਚਲੋ ਜੀ,
ਦੇਖਦੇ ਹਾਂ ਕਿੰਨੇ ਅੰਬਾਂ ਦਾ ਕਿੰਨਾ ਜੂਸ ਨਿਕਲਦਾ ਹੈ, ਬਣਦਾ ਹੈ ਕਿ ਨਹੀਂ ਬਣਦਾ।
ਇਹ ਦੋ ਅੰਬਾਂ ਦਾ ਦੋ ਗਲਾਸ ਤਾਂ ਬਣ ਹੀ ਸਕਦਾ ਹੈ ਦੁੱਧ ਹੋਵੇ ਤੇ। ਲਓ ਜੀ, ਆਪਾਂ ਇਹਨਾਂ ਦੇ ਛਿੱਲ ਛਿੱਲ ਕੇ ਨੂੰ ਪਾ ਲਾਂਗੇ ਵਿੱਚ। ਇਹ ਪ੍ਰੋਸੈਸ ਤਾਂ ਉਵੇਂ ਹੀ ਹੈ ਨਾ ਜਿਵੇਂ ਦੂਜਾ।
ਥੋੜਾ ਜਿਹਾ ਕੱਟਣਾ ਥੋੜਾ ਔਖਾ ਹੈ, ਮਤਲਬ ਉਹ ਮੁੱਛਾਂ ਜੀਆਂ ਵਿੱਚ ਹੈਗੀਆਂ ਨੇ ਮੁੱਛਾਂ।
ਹੂੰ ਉਹਨਾਂ ਤੇ ਥੋੜਾ ਜਿਹਾ ਮਾਸ ਜਿਹਾ ਜ਼ਿਆਦਾ ਹੁੰਦਾ।
ਉਹ ਇੱਕ ਅੰਬ ਦੇ ਦੋ ਗਲਾਸ ਬਣ ਜਾਂਦੇ ਨੇ ਦੁੱਧ ਦੁੱਧ ਪਾ ਕੇ।
ਹੂੰ
ਇਹ ਇੱਕ ਅੰਬ ਦਾ ਇੱਕ ਗਲਾਸ ਤਾਂ ਬਣ ਹੀ ਜਾਣਾ ਹੈ। ਫੁੰਡ ਜਾਂਦਾ, ਮਤਲਬ ਇਹ ਗੇੜੇ ਦਵਾਣੇ ਤੇ ਕਿੰਨਾ ਥੋੜਾ ਪਾਣੇ ਤੇ ਐ ਉੱਤੇ ਤੱਕ ਜੱਗ ਭਰਿਆ ਜਾਂਦਾ ਹੈ।
ਹੂੰ
ਤੇ ਗਾੜਾ ਜ਼ਿਆਦਾ ਪੀਤਾ ਨਹੀਂ ਜਾਂਦਾ, ਪਤਲਾ ਤਾਂ ਕਰਨਾ ਹੀ ਪੈਂਦਾ। ਚੈਰੀ ਨਹੀਂ ਅਜੇ ਹੈਗੀ ਆਪਣੇ ਕੋਲ।
ਮੈਨੂੰ ਤਾਂ ਵਧੀਆ ਨਹੀਂ ਲੱਗਦੀ, ਚੰਗਾ ਹੀ ਨਹੀਂ ਹੈਗੀ ਤੇ।
ਬਣਾਣੀ ਹੈ ਇੱਕ ਦਿਨ ਵਧੀਆ ਤਰਬੂਜ ਲਿਆਂਦਾ ਨਾ ਜਿਸ ਦਿਨ, ਉਸ ਦਿਨ ਬਣਾਵਾਂਗੇ ਤਰਬੂਜ ਦੀ ਚੈਰੀ।
ਹੂੰ ਗਰਮੀ 'ਚ ਵੀ ਕੁਛ ਨਾ ਕੁਛ ਨਾ ਪੀਤੀ ਰੱਖਣਾ ਚਾਹੀਦਾ, ਬਣਾ ਬਣਾ ਕੇ ਖਾਧੀ ਰੱਖਣਾ ਚਾਹੀਦਾ।
ਡਰਿੰਕ ਵਗੈਰਾ ਤਾਂ ਜ਼ਿਆਦਾ ਪੀਣਾ ਚਾਹੀਦਾ, ਜੂਸ ਜਾਸ ਸਾਰੇ ਫਰੂਟ ਦਾ।
ਹਾਂ ਹੂੰ
ਇੱਕ ਚੀਜ਼ ਖਾਣੀ ਵੱਖਰੀ ਗੱਲ ਹੁੰਦੀ ਹੈ, ਉਹਦਾ ਜੂਸ ਬਣਾ ਕੇ ਪੀਣ ਦਾ ਜ਼ਿਆਦਾ ਫਾਇਦਾ ਹੈ। ਤਰਬੂਜ ਹੋ ਗਿਆ, ਉਹ ਖਖੜੀ ਨਹੀਂ ਖੜਬੂਜਾ ਨਹੀਂ ਹੁੰਦਾ, ਉਹਦਾ ਜੂਸ ਬਣ ਜਾਂਦਾ ਹੈ।
ਖਰਬੂਜੇ ਦਾ ਵੀ ਬਣ ਜਾਂਦਾ। ਹਾਂ, ਚਲੋ ਜੀ, ਹੁਣ ਪਾਵਾਂਗੇ ਕਾਜੂ ਤੇ ਬਦਾਮ।
ਹਾਂ। ਹਾਂਜੀ,
ਚਲੋ ਜੀ, ਹੁਣ ਪਾਵਾਂਗੇ ਆਪਾਂ ਖੰਡ।
ਪੀਸ ਕੇ ਰੱਖੀ ਸੀ।
ਜਿੰਨੇ ਗਲਾਸ ਬਣਨਗੇ ਉਨੀ ਆਪਾਂ ਖੰਡ ਪਾ ਲੈਣੀ ਹੈ।
ਹੋਰ ਪਾ ਦੋ। ਮਿੱਠਾ ਤਾਂ ਉਹਦੀ ਮਰਜ਼ੀ ਦਾ ਹੈ, ਮਤਲਬ ਫਿੱਕਾ ਪੀਣਾ ਤਾਂ ਜ਼ਰੂਰੀ ਨਹੀਂ ਵੀ ਇੰਨੀ ਵੀ ਪਾਣੀ ਹੈ।
ਤਿੰਨ। ਹੂੰ ਜ਼ਿਆਦੀ ਖੰਡ ਪਾਉਣ ਦੀ ਲੋੜ ਨਹੀਂ, ਢਾਈ ਕੁ ਪਾ ਲਓ ਮੈਂ ਤਾਂ ਨਾ ਵਿੱਚ, ਫਿਰ ਇਹ ਅੰਬ ਵੀ ਮਿੱਠੇ ਹੁੰਦੇ ਨੇ ਨਾ।
ਪੀਸੀ ਹੋਈ। ਅੰਬ ਵੀ ਦੁੱਧ ਆਪਣੇ ਕੋਲ ਨਹੀਂ ਨਾ, ਦੁੱਧ ਹੁੰਦਾ ਫਿਰ ਥੋੜੀ ਘੱਟ ਚੱਲ ਜਾਣੀ ਸੀਗੀ, ਦੁੱਧ ਕਰਕੇ ਦੁੱਧ ਮਿੱਠਾ ਹੋ ਜਾਂਦਾ ਫਿਰ। ਚਲੋ ਵੀ ਖੰਡ ਗਈ ਵਿੱਚ, ਹੁਣ ਜਾਵੇਗੀ
ਕਰੀਮ।
ਆਪਣੀ ਕਰੀਮ ਸਾਰੀ ਪਾ ਦੇਵਾਂ।
ਥੋੜਾ ਜਿਹਾ ਪਾਣੀ ਪਾ ਲਓ ਵਿੱਚ।
ਪਾਣੀ ਤਾਂ ਪਾਵਾਂਗੀ ਵੈਸੇ ਵੀ।
ਵੈਸੇ ਤਾਂ ਪਾਉਣਾ ਹੀ ਪੈਣਾ। ਚਲੋ ਜੀ, ਇਹ ਆਪਣੀ ਗਈ ਕਰੀਮ।
ਆਪਾਂ ਬਰਫ਼ ਵਾਲਾ ਪਾਣੀ ਪਾ ਲਿਆ ਠੰਡਾ ਠੰਡਾ, ਬਰਫ਼ ਖੋਰ ਖੋਰ ਕੇ ਕੀ ਬਣ ਗਈ।
ਇਹ ਕਰੀਮ ਨਾਲ ਵੀ ਦੁੱਧ ਵਰਗਾ ਹੀ ਬਣ ਗਿਆ।
ਤੇ ਉਹ ਤਾਂ ਫਿਰ ਦੁੱਧ ਦੀ ਤਾਂ ਕਰੀਮ ਸੀ, ਉੱਤੋਂ ਉੱਤਾ ਉਤਾਰ ਕੇ ਰੱਖਿਆ। ਚਲੋ।
ਹਾਂਜੀ, ਤੇ ਤੁਸੀਂ ਵੀ ਘਰੇ ਬਣਾ ਕੇ ਕੋਈ ਵੀ Mango shake ਹੋ ਗਿਆ, ਬਨਾਨਾ ਸ਼ੇਕ ਹੋ ਗਿਆ, ਪੀਤੀ ਰੱਖਿਆ ਕਰੋ, ਖਾਧੀ ਰੱਖਿਆ ਕਰੋ। ਗਰਮੀ ਗੁਰਮੀ ਲੱਗਦੀ ਨਹੀਂ, ਜੇ ਆਪਾਂ ਮਹਿਸੂਸ ਨਾ ਕਰੀਏ ਨਾ, ਗਰਮੀ ਨਹੀਂ ਲੱਗਦੀ ਹੈ ਨਾ।
ਗਰਮੀ ਤਾਂ ਫਿਰ ਮਹਿਸੂਸ ਕੀਤਾ ਤਾਂ ਲੱਗਣੀ ਲੱਗਣੀ ਹੈ।
ਹੂੰ
ਬਾਕੀ ਹੁਣ ਭੁੱਖਾ ਵੀ ਨਹੀਂ ਰਿਹਾ ਜਾਂਦਾ, ਖਾਣ ਪੀਣਾ ਤਾਂ ਖਾਣਾ ਪੀਣਾ ਤਾਂ ਖਾਣਾ ਹੀ ਪੈਂਦਾ ਤੇ ਬਣਾਉਣਾ ਵੀ ਪੈਂਦਾ, ਤੇ ਬਾਹਰ ਦਾ ਆਪਾਂ ਕਿੰਨਾ ਕੁ ਖਾ ਸਕਦੇ ਹਾਂ।
ਹੂੰ ਆਰਾਮ ਨਾਲ ਛਾਵੇਂ ਬਹਿ ਕੇ ਆਪਦਾ ਬਣਾਈ ਰੱਖੋ। ਚਲੋ ਜੀ, ਇਹ ਕਰਾਂਗੇ ਮਿਕਸ।
ਚੱਲ ਪਿਆ ਆਪਣਾ ਇੰਜਨ, ਚੈੱਕ ਕਰ ਲਾ ਕਿੰਨਾ ਕੁ ਗਾੜਾ, ਪਾਣੀ ਦੀ ਹੋਰ ਲੋੜ ਆ ਜਾਣੀ।
ਬਰਫ਼ ਪੈਣੀ ਹੈ ਜੇ।
ਇੰਨਾ ਗਾੜਾ ਹੈ,
ਬਸ ਸਹੀ ਹੈ, ਬਰਫ਼ ਪਾ ਲਓ।
ਵਿੱਚ ਪਾ ਦਾਂ?
ਹਾਂ, ਬਰਫ਼ ਤੋੜ ਕੇ ਪਾਉਣੇ ਆ। ਚਲੋ ਜੀ, ਆਪਾਂ ਪਾ ਲੈਂਦੇ ਆ ਬਰਫ਼। ਠੰਡਾ ਠੰਡਾ, ਕੂਲ ਕੂਲ।
ਐਵੇਂ ਗਰਮ, ਮਤਲਬ ਕਹਿੰਦੇ ਨੇ ਨਾ ਅੰਬ ਗਰਮ ਹੁੰਦੇ ਨੇ, ਐਵੇਂ ਕੁਛ ਤਾਂ ਠੰਡਾ ਹੋ ਜਾਵੇਗਾ ਨਾ।
ਗਰਮ ਗਰਮ ਕੁਛ ਨਹੀਂ ਹੁੰਦੇ ਕਦੇ ਕਦੇ ਪੀਣ ਨਾਲ।
ਪੀਣ ਗਰਮੀ ਵਿੱਚ ਮਤਲਬ ਕਿ ਗੱਲ ਉਲਟ ਹੈ ਨਾ, ਕਿਨੂੰ ਸਰਦੀ ਵਿੱਚ ਹੈਗੇ ਨੇ ਅੰਬ ਗਰਮ ਨੇ ਤੇ ਗਰਮੀ ਚ ਹੈਗੇ ਨੇ, ਉਲਟੀ ਕੰਮ ਹੋਇਆ ਪਿਆ।
ਹੂੰ
ਅੰਬ ਹੋਣੇ ਚਾਹੀਦੇ ਸੀ ਸਰਦੀ ਵਿੱਚ।
ਚਲੋ ਬਹੁਤ ਹੈ ਮੇਰੇ ਹਿਸਾਬ ਨਾਲ ਤਾਂ, ਜ਼ਿਆਦਾ ਠੰਡਾ ਹੋ ਜਾਣਾ, ਪਾਣੀ ਵੀ ਠੰਡਾ ਸੀ।
ਇੱਕ ਤਾਂ ਜੂਸਰ ਨਾਲ ਜਦੋਂ ਗੇੜਾ ਆਉਂਦਾ ਨਾ ਤੇ ਚੀਜ਼ ਗਰਮ ਹੋ ਜਾਂਦੀ ਹੈ।
ਦੌਰੀ 'ਚ ਬਦਾਮ ਤੇ ਜਿਵੇਂ ਕਾਜੂ ਤੇ ਉਹ ਚੀਜ਼ਾਂ ਦੌਰੀ 'ਚ ਕੁੱਟਣੀਆਂ ਚਾਹੀਦੀਆਂ ਨੇ, ਤਸੀਰ ਠੰਡੀ ਰਹਿੰਦੀ ਹੈ।
ਹੂੰ
ਚਲੋ ਜੀ, ਆਪਣਾ Mango shake ਹੋ ਗਿਆ ready.
ਨਹੀਂ,
Ready steady go,
ਕਹਿੰਦੇ ਹੁੰਦੇ ਨੇ India go, ready steady India go.
ready steady mango go.
Mango ਤਾਂ ਗੋ ਹੀ ਹੈ। ਚਲੋ ਤੁਸੀਂ
ਆਪਾਂ ਨਾ ਪਾਈਪਾਂ ਜੀਆਂ ਲਿਆ ਕੇ ਰੱਖੀ, ਆਪਾਂ ਪੂਰੀ ਫੀਲ ਲੈ ਕੇ ਪਾਈਪਾਂ ਪੂਈਪਾਂ ਨਾਲ ਪੀਏ ਕਰੀਏ।
ਚੈੱਕ ਕਰਕੇ ਦੱਸੋ, ਤੁਸੀਂ ਕਹਿੰਦੇ ਸੀ ਨਾ ਮੁੱਛਾਂ ਆਉਣੀਆਂ ਨੇ।
ਤੁਸੀਂ ਵੀ ਬਣਾ ਕੇ ਤੇ ਪੀਆ ਕਰੋ, ਨਾਲੇ ਆਪਦੀ ਫੈਮਿਲੀ ਨੂੰ ਪਿਆਇਆ ਕਰੋ। ਚੀਅਰਸ।
ਮੁੱਛਾਂ ਤਾਂ ਨਹੀਂ ਹੈਗੀਆਂ।
ਨਹੀਂ ਆਉਂਦੀ ਹੈ, ਮੈਂ ਅੱਗੇ ਵੀ ਇੱਕ ਵਾਰੀ ਪੀਤਾ ਬਣਾ ਕੇ।
ਹਾਂ, ਗਰਮੀ 'ਚ ਨਾ ਠੰਡਾ ਠੰਡਾ ਬਹੁਤ ਟੇਸਟੀ ਬਣਿਆ।
ਠੰਡਾ ਠੰਡਾ, ਕੂਲ ਕੂਲ।
ਵਿੱਚ ਨਾ ਉਹ ਕਾਜੂ ਤੇ ਬਦਾਮ ਦਾ ਟੇਸਟ ਆਉਂਦਾ ਪਿਆ।
ਉਹ ਤਾਂ ਆਉਣਾ ਹੀ ਹੈ, ਬਰੀਕ ਹੀ ਹੋਇਆ ਵਿੱਚ ਹੀ ਹੈ, ਕਾਜੂ ਬਦਾਮ ਬਾਹਰ ਥੋੜੀ ਨਾ ਗਿਆ।
ਚਲੋ ਤੁਸੀਂ ਵੀ ਪੀਓ ਹੁਣ।
ਠੰਡਾ ਠੰਡਾ।
ਇੰਨੀ ਖੰਡ ਵੀ ਨਹੀਂ ਹੋਈ ਤੇ ਕਿਉਂ ਮਿੱਠੇ ਸੀ ਨਾ, ਹਨਾ?
ਹਮ, ਅੰਬ ਤਾਂ ਮਿੱਠੇ ਨੇ।
ਤੇ ਖੰਡ ਜਿਹੜੀ ਇਹ ਘੱਟ ਖਾਣੀ ਹੀ ਠੀਕ ਹੈ ਗਰਮੀ 'ਚ। ਹਾਂਜੀ, ਇੱਧਰ ਵੇਖੋ Mango shake ਬਣਾਉਣ ਤੋਂ ਬਾਅਦ ਤੇ ਆਹ ਕੀ ਬਣਦਾ ਪਿਆ, ਗਿਟਕਾਂ ਨੂੰ ਚੂਸਿਆ ਜਾ ਰਿਹਾ। ਉਹ ਆਪਣੇ ਪੰਜਾਬੀ ਜਿਹੜੇ ਨੇ ਨਾ, ਉਹ ਰਹਿ ਨਹੀਂ ਸਕਦੇ।
ਉਹ ਸਾਰਾ ਸਵਾਦ ਤਾਂ
ਅੰਬ ਨੂੰ ਚੂਪ ਕੇ ਨਾ ਖਾਦਾ ਤੇ ਕੀ ਖਾਦਾ?
ਉਹ ਸਾਰਾ ਸਵਾਦ ਹੀ ਇੱਥੇ ਰਹਿ ਰਿਹਾ।
ਤੇ ਇਧਰ ਗਲਾਸ ਉਵੇਂ ਦੀ ਉਵੇਂ ਪਿਆ।
ਬਾਅਦ ਵਿੱਚ ਪੀਵਾਂਗੇ। ਛਿੱਟੇ ਕੱਢ ਲਾ।
ਕੰਮ ਚੈੱਕ ਕਰੋ ਇਹਨਾਂ ਦੇ। ਹਾਂਜੀ, ਤਿੰਨ ਵੱਜ ਗਏ ਨੇ, ਫਿਰ ਚਾਹ ਨਹੀਂ ਬਣਾਈ ਅਜੇ?
ਤੜਕੇ ਵਾਲੇ ਚਾਵਲ ਬਣਾਉਣ ਲੱਗੀ ਆ, ਫਿਰ ਬਣਾਵਾਂਗੇ ਚਾਹ।
ਅੱਛਾ, ਠੀਕ ਹੈ।
ਹਾਂਜੀ, ਆਪਣਾ ਲੰਚ ਟਾਈਮ।
ਆ ਚੌਲ, ਆਲੂ ਤੇ ਪਿਆਜ਼ ਤੇ ਮਿਰਚ।
ਬਿਰਿਆਨੀ ਸਟਾਈਲ ਵਿੱਚ ਬਣਾਵਾਂਗੇ ਚਾਵਲ। ਪਹਿਲਾਂ ਹੁਣ ਆਪਾਂ ਤੇਲ ਗਰਮ ਕੀਤਾ ਸੀ ਤੇ ਜੀਰਾ ਪਾ ਲਿਆ, ਜੀਰੇ ਨੂੰ ਬਰਾਊਨ ਕਰ ਲਿਆ। ਹੁਣ ਪਿਆਜ਼ ਫਰਾਈ ਕਰਾਂਗੇ।
ਬਿਰਿਆਨੀ ਸਟਾਈਲ।
ਹਾਂ, ਤੇ ਹੁਣ ਕੱਲੇ ਕੱਲਾ ਪਿਆਜ਼ ਫਰਾਈ ਕਰਨੇ ਨੇ, ਪੂਰੇ ਬਰਾਊਨ ਕਰਨੇ ਨੇ, ਫਿਰ ਉਹ ਬਿਰਿਆਨੀ ਸਟਾਈਲ ਬਣਨਗੇ ਚਾਵਲ, ਸਵਾਦ ਲੱਗਦੇ ਨੇ ਜਿਵੇਂ ਮੈਗੀ ਦਾ ਟੇਸਟ।
ਅੱਛਾ, ਚਲੋ ਠੀਕ।
ਪਿਆਜ਼ ਆਪਣੇ ਗਏ ਵਿੱਚ, ਗੈਸ ਚਾਲੂ ਕਰ ਦਿੱਤਾ।
ਅੱਗ ਲਾ ਦੋ ਅੱਗ।
ਆਹ ਇੱਕ ਬਾਟੀ ਆਪਾਂ ਚਾਵਲ ਲਏ ਨੇ ਤੇ ਇੱਕ ਬਾਟੀ ਚਾਵਲ ਲਏ ਨੇ ਤੇ ਤਿੰਨ ਬਾਟੀਆਂ ਪਾਣੀ ਪਾਵਾਂਗੇ।
ਠੀਕ।
ਜੇ ਆਪਣੇ ਕੋਲ ਹੁੰਦੀ ਲੱਸੀ, ਫਿਰ ਆਪਾਂ ਪਾਣੀ ਸੀ ਦੋ ਬਾਟੀਆਂ ਲੱਸੀ ਤੇ ਇੱਕ ਬਾਟੀ ਇੱਕ ਬਾਟੀ ਲੱਸੀ ਤੇ ਦੋ ਬਾਟੀ ਪਾਣੀ।
ਅੱਛਾ,
ਉਹ ਬੜੇ ਵਧੀਆ ਬਣਦੇ ਨੇ ਖੱਟੇ ਮਿੱਠੇ।
ਹਾਂ, ਲੱਸੀ ਨਾਲ ਖੱਟੇ ਮਿੱਠੇ ਬਣੇ।
ਐ ਮਤਲਬ ਨਾ ਆਹੋ, ਟਮਾਟਰ ਦੀ ਲੋੜ ਨਹੀਂ ਪੈਂਦੀ, ਖੱਟੇ ਖੱਟਾ ਟੇਸਟ ਵਧੀਆ ਆਉਂਦਾ। ਹੁਣ ਇਹਨੂੰ ਮੈਂ ਬਰਾਊਨ ਕਰ ਲੈਣੇ ਨੇ ਵਧੀਆ, ਕੱਚੇ ਨਹੀਂ ਰਹਿਣ ਦੇਣੇ, ਪੂਰਾ ਫਰਾਈ ਕਰਨਾ ਚਾਵਲਾਂ ਨੂੰ, ਪਿਆਜ਼ ਨੂੰ।
ਚਲੋ ਜੀ,
ਚਾਵਲ ਆਪਾਂ ਧੋ ਕੇ ਰੱਖ ਲੈਣੇ, ਗੱਲਾ ਵੀ
ਇਹਨਾਂ ਨੂੰ ਧੋ ਲੈਣਾ ਤਿੰਨ ਚਾਰ ਤਿੰਨ ਚਾਰ ਵਾਰੀ ਧੋਇਆ ਨਾ।
ਧੋ ਕੇ ਤੇ ਭੇ ਕੇ ਵੀ ਰੱਖੇ ਨੇ ਥੋੜੀ ਜਿਹੀ ਦੇਰ ਭਿਓ ਕੇ ਰੱਖੀਏ ਨਾ ਤੇ ਚਾਵਲ ਫੁੰਡ ਫੁੰਡ ਕੇ ਐਂ ਮਤਲਬ ਸੇਵੀਆਂ ਤਰ੍ਹਾਂ ਬਣਦੇ ਨੇ, ਮੋਟੇ ਮੋਟੇ ਲੰਬੇ ਲੰਬੇ।
ਹੂੰ ਹੂੰ, ਫੁੱਲ ਜਾਂਦੇ ਨੇ।
ਇੱਧਰ ਆਪਣਾ ਗੱਲਾ ਤਿਆਰ ਹੈ।
ਇਹ ਆਪਣੇ ਸੀਕਰੇਟ ਮਸਾਲੇ।
ਆਲੂ ਸਬਜ਼ੀਆਂ ਦਾ ਰਾਜਾ ਆਲੂ ਤਾਂ ਰਹਿ ਹੀ ਗਿਆ।
ਆਲੂ, ਹਾਂ, ਵਿਖਾ ਦਿੱਤੇ ਸੀ।
ਟਮਾਟਰ ਆਪਣੇ ਕੋਲ ਹੈ ਨਹੀਂ ਤੇ ਆਪਾਂ ਸ਼ਿਮਲਾ ਮਿਰਚ ਵੀ ਪਾ ਸਕਦੇ ਹਾਂ। ਸ਼ਿਮਲਾ ਮਿਰਚ ਹੋ ਗਈ, ਉਹ ਬੜੀ ਸਵਾਦ ਲੱਗਦੀ ਇਹਨਾਂ ਚਾਵਲਾਂ ਵਿੱਚ, ਟਮਾਟਰ, ਸ਼ਿਮਲਾ ਮਿਰਚ।
ਚਲੋ ਜੀ, ਆਪਾਂ ਵੇਖਦੇ ਹਾਂ ਚੌਲ ਬਣੇ ਨੇ ਕਿ ਅਜੇ ਪ੍ਰੋਸੈਸ ਚੱਲਦਾ ਪਿਆ। ਹਾਂਜੀ, ਚੌਲ ਬਣ ਗਏ ਕਿ ਨਹੀਂ?
ਚਾਵਲ ਵੇਖੋ ਆਪਣੇ ਬਣ ਕੇ ਤਿਆਰ ਨੇ, ਕਲਰ ਵੇਖੋ ਕਿੰਨਾ ਸੋਹਣਾ ਪੀਲਾ ਪੀਲਾ।
ਚਲੋ ਜੀ, ਮੇਰੇ ਤਾਂ ਵੇਖ ਕੇ ਨਾ ਮੂੰਹ 'ਚ ਪਾਣੀ ਆਉਣ ਲੱਗ ਗਿਆ।
ਆ ਹੀ ਜਾਣਾ।
ਤੇ ਆ ਆਲੂ ਹੋ ਗਏ ਨੇ?
ਆਲੂ ਜਮਾ ਪਰਫੈਕਟ ਹੋ ਗਏ ਵੇਖੋ, ਪਰ ਉਵੇਂ ਪਏ ਨੇ, ਮਤਲਬ ਵਿੱਚ ਫਿਸੇ ਵੀ ਨਹੀਂ ਐ, ਘੁਲੇ ਨਹੀਂ ਚਾਵਲਾਂ ਦੇ।
ਹੂੰ। ਚਲੋ ਜੀ, ਚੈੱਕ ਕਰਕੇ ਦੱਸੋ ਹੁਣ ਕਿਵੇਂ ਨੇ।
ਆਲੂ ਜਮਾ ਸਹੀ ਪਏ ਨੇ, ਜਿਵੇਂ ਮਤਲਬ ਬਣ ਵੀ ਗਏ ਪਰ ਐ ਘੁਲੇ ਵੀ ਨਹੀਂ ਵਿੱਚ।
ਠੀਕ।
ਬਹੁਤ ਵਧੀਆ ਬਣੇ ਨੇ, ਤੁਸੀਂ ਵੀ ਘਰੇ ਟਰਾਈ ਕਰੋ ਚਾਵਲ।
ਚਲੋ ਜੀ, ਆਪਾਂ ਖਾਣ ਲੱਗੇ ਆ ਚੌਲ ਤੇ ਨਾਲ ਚਾਹ। ਤੇ ਆਪਾਂ
ਚਾਹ ਦਾ ਹੋ ਗਿਆ ਟਾਈਮ ਤੇ ਨਾਲ ਖਾਵਾਂਗੇ ਚਾਵਲ।
ਤੇ ਆਪਾਂ ਖਾ ਕੇ ਵੇਖਦੇ ਆ ਕਿਵੇਂ ਬਣੇ ਆ। ਬਹੁਤ ਟੇਸਟੀ ਬਣੇ ਨੇ। ਤੇ ਆਪਾਂ ਇਹਦੇ ਨਾਲ ਹੀ ਆਪਾਂ ਕਰਨੇ ਆ Vlog the and. ਅਗਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ, ਲਾਈਕ ਕਰਿਆ ਜੇ, ਸ਼ੇਅਰ ਕਰਿਆ ਜੇ ਤੇ ਕਮੈਂਟ ਕਰੋ। Thank you.